ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੀ ਹਾਂ ਕਿ ਵਧੀਆ ਹੋਵੋਗੇ। ਤੇ ਦੇਖੋ, ਇੱਧਰ ਬੱਚਿਆਂ ਦੀ ਮਸਤੀ ਚੱਲ ਰਹੀ ਆ। ਬੱਚੇ ਮੈਨੂੰ ਬਹੁਤ ਹੀ ਤੰਗ ਕਰਦੇ ਨੇ। ਟਿਊਸ਼ਨ ਜਾਣਾ ਤੇ ਪਹਿਲਾਂ ਦੇਖੋ ਕੱਪੜੇ ਬਦਲਣ ਤੋਂ ਮਸਤੀ।
ਬਣਾਵਾਂਗੇ ਭਿੰਡੀਆਂ ਦੀ ਸਬਜ਼ੀ ਤੇ ਨਾਲ ਆਪਾਂ ਦੇਣ ਲੱਗੇ ਹਾਂ ਦੁੱਧ ਨੂੰ ਉਬਾਲੀ। ਤੇ ਇੱਧਰ ਆਪਣੇ ਟਿਫਨ ਵਗੈਰਾ ਖਾਲੀ ਹੋ ਗਏ, ਬੱਚਿਆਂ ਦੇ ਟਿਫਨ ਭਾਂਡੇ ਆ ਗਏ ਆ। ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ। ਪਹਿਲੇ ਵਾਲੇ ਆਪਣੇ ਬਰਤਨ ਸਾਫ਼ ਹੋਏ ਹੋਏ ਆ, ਇਹਨਾਂ ਨੂੰ ਆਪਾਂ ਲਗਾ ਲਾਂਗੇ ਤੇ ਨਵੇਂ ਬਰਤਨ ਆਪਾਂ ਸਾਫ਼ ਕਰ ਲਾਂਗੇ। ਦੁੱਧ ਹੁਣ ਗੈਸ ਤੇ ਰੱਖਤਾ ਵਾ ਗਰਮ ਹੋਣ ਵਾਸਤੇ ਤੇ ਬੱਚੇ ਗਏ ਆ ਟਿਊਸ਼ਨ ਤੇ, ਤੇ ਹੁਣ ਆਪਾਂ ਆਪਣਾ ਕੰਮ ਕਰਾਂਗੇ ਸਾਰਾ। ਬੱਚਿਆਂ ਦੀ ਫਰਮਾਇਸ਼ ਤੇ ਸੂਜੀ ਵਾਲਾ ਕੇਕ। ਉਹ ਗਏ ਟਿਊਸ਼ਨ ਤੇ, ਕਹਿੰਦੇ ਸੀ ਆਂਦਿਆਂ ਨੂੰ, "ਮੰਮਾ, ਸਾਡੇ ਸੂਜੀ ਵਾਲਾ ਕੇਕ ਬਣਨਾ ਹੋਣਾ ਚਾਹੀਦਾ ਵਾ।" ਤੇ ਅੱਜ ਆਪਾਂ ਇੱਕ ਕਟੋਰੀ ਲੈ ਲਈ ਆਪਾਂ ਸੂਜੀ ਦੀ, ਇਹਨੂੰ ਆਪਾਂ ਛਾਣ ਲਵਾਂਗੇ। ਛਾਣ ਲਈ ਹੈ। ਇੱਧਰ ਆਪਾਂ ਪੌਣੀ ਕਟੋਰੀ ਲੈ ਲਾਂਗੇ ਚੀਨੀ ਦੀ। ਚੀਨੀ ਦੀ ਲੈ ਕੇ ਫਿਰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੁ ਕਟੋਰੀ ਮਲਾਈ ਦੀ, ਅੱਧੀ ਤੋਂ ਥੋੜ੍ਹੀ ਘੱਟ ਮਲਾਈ ਪਾ ਦਾਂਗੇ। ਅੱਧੀ ਕਟੋਰੀ ਆਪਾਂ ਮਲਾਈ ਦੀ ਪਾਤੀ ਤੇ ਅੱਧੀ ਕਟੋਰੀ ਆਪਾਂ ਦੁੱਧ ਦੀ ਪਾਉਣੀ ਆ। ਤੇ ਇਹਦੇ ਵਿੱਚ ਆਪਾਂ ਪਾਉਣ ਲੱਗੇ ਗਰੀਨ ਕਲਰ। ਬੱਚਿਆਂ ਦੀ ਫਰਮਾਇਸ਼ ਸੀ ਕਿ ਅੱਜ ਯੈਲੋ ਕਲਰ ਦਾ ਕੇਕ ਖਾਣਾ, ਗਰੀਨ ਕਲਰ ਦਾ ਕੇਕ ਖਾਣਾ ਵਾ। ਤੇ ਆਪਾਂ ਇਹਦੇ ਵਿੱਚ ਅੱਧੀ ਕਟੋਰੀ ਦੁੱਧ ਦੀ ਪਾ ਕੇ, ਇਹਨੂੰ ਆਪਾਂ ਕਲਰ ਪਾ ਕੇ ਤੇ ਫੂਡ ਕਲਰ ਪਾ ਕੇ ਤੇ ਆਪਾਂ ਇਹਨੂੰ ਹੁਣ ਬਣਾਵਾਂਗੇ ਕੇਕ। ਤੇ ਗਾਇਜ਼ ਦੇਖੋ, ਇੰਨਾ ਕੁ ਆਪਾਂ ਕਲਰ ਲੈ ਲਿਆ। ਆਪਾਂ ਇੱਧਰ ਅੱਧੀ ਕਟੋਰੀ ਦੁੱਧ ਦੀ ਲੈ ਲਈ। ਆਪਾਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਹਨੂੰ ਬੀਟ ਕਰਦੇ ਜਾਵਾਂਗੇ, ਮਿਕਸ ਕਰਦੇ ਜਾਵਾਂਗੇ ਇੱਕ ਸਾਈਡ ਤੇ। ਇੱਕੋ ਸਾਈਡ ਤੇ ਆਪਾਂ ਘੁਮਾਉਂਦੇ ਘੁਮਾਉਂਦੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਗਾਇਜ਼, ਆਪਾਂ ਇਦਾਂ ਹੀ ਘੁਮਾਉਂਦੇ ਘੁਮਾਉਂਦੇ ਚੀਨੀ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਤੇ ਆਪਣੀ ਇੱਕ ਕਟੋਰੀ ਦੁੱਧ ਦੀ ਲੱਗ ਗਈ ਆ, ਅੱਧੀ ਨਹੀਂ ਲੱਗੀ। ਅੱਧੀ ਆਪਾਂ ਪਹਿਲੇ ਪਾਈ ਸੀ, ਅੱਧੀ ਹੋਰ ਪਾਣੀ ਪੈ ਗਈ ਆ। ਤੇ ਆਪਣੀ ਇੱਕ ਕਟੋਰੀ ਦੁੱਧ ਦੀ ਲੱਗ ਗਈ ਆ। ਤੇ ਇਹਨੂੰ ਆਪਾਂ ਇੱਕ ਸਾਈਡ ਤੇ ਘੁਮਾਉਂਦੇ ਘੁਮਾਉਂਦੇ ਚੰਗੀ ਤਰ੍ਹਾਂ ਚੀਨੀ ਨੂੰ ਇਹਦੇ ਵਿੱਚ ਮੈਲਟ ਕਰ ਲਵਾਂਗੇ। ਇੱਕੋ ਸਾਈਡ ਤੇ ਰਾਊਂਡ ਕਰਦੇ ਕਰਦੇ ਆਪਾਂ ਇਹਨੂੰ ਚੰਗੀ ਤਰ੍ਹਾਂ ਘੁਮਾ ਲੈਣਾ ਤੇ ਚੀਨੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮੈਲਟ ਕਰ ਲੈਣੀ ਆ। ਇਹਨੂੰ ਥੋੜ੍ਹਾ ਜਿਹਾ ਹੋਰ ਸਵਾਦ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ। ਤੇ ਦੇਖੋ ਗਾਇਜ਼, ਆਪਾਂ ਇਹਦੇ ਵਿੱਚ 3-4 ਚਮਚ ਦੇਸੀ ਘਿਓ ਦੇ ਪਾ ਲਏ ਆ, 4 ਚਮਚ। ਤੇ ਆਪਾਂ ਇਹ ਸਿੰਪਲ ਵਾਲਾ ਕੇਕ ਬਣਾਉਣ ਲੱਗੇ ਆ। ਆਪਾਂ ਇਹਨੂੰ ਕੁੱਕਰ 'ਚ ਕੁੱਕ ਕਰਾਂਗੇ। ਆਪਣੇ ਕੋਲ ਮਾਈਕ੍ਰੋਵੇਵ ਵੀ ਹੈਗਾ, ਪਰ ਆਪਾਂ ਮਾਈਕ੍ਰੋਵੇਵ 'ਚ ਨਹੀਂ ਬਣਾਵਾਂਗੇ। ਜਿਹੜੇ ਲੋਕ ਵਿਚਾਰੇ ਜਿਨ੍ਹਾਂ ਕੋਲ ਮਾਈਕ੍ਰੋਵੇਵ ਨਹੀਂ ਹੁੰਦਾ, ਉਹਨਾਂ ਵਾਸਤੇ ਬਹੁਤ ਈਜ਼ੀ ਹੈ, ਤੇ ਉਹ ਆਪਣੇ ਬੱਚਿਆਂ ਨੂੰ ਖੁਸ਼ ਕਰ ਸਕਦੇ ਇੱਦਾਂ ਕੇਕ ਬਣਾ ਕੇ। ਤੁਸੀਂ ਦੇਸੀ ਘਿਓ ਦੀ ਜਗ੍ਹਾ ਰਿਫਾਈਨਡ ਆਇਲ ਵੀ ਪਾ ਸਕਦੇ ਹੋ ਇਹਦੇ ਵਿੱਚ। ਆਪਾਂ ਇਹਨੂੰ 10 ਮਿੰਟ ਵਾਸਤੇ ਇਦਾਂ ਹੀ ਰੱਖ ਦੇਣਾ ਵਾ। 10 ਮਿੰਟ ਕਰਕੇ ਕਿ ਓਨੇ ਨੂੰ ਇਹ ਸੂਜੀ ਫੁੱਲ ਜੂਗੀ। ਆਪਾਂ ਇਹਨੂੰ 10 ਮਿੰਟ ਇਦਾਂ ਹੀ ਢੱਕ ਕੇ ਰੱਖ ਦੇਣਾ ਵਾ।
ਗਾਇਜ਼, ਇੱਧਰ ਆਪਾਂ ਇੱਕ ਕੁੱਕਰ ਲੈ ਲਿਆ, ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ 1.5 ਕੁ ਕੱਪ ਪਾਣੀ ਦਾ ਪਾ ਲਿਆ ਵਾ ਤੇ ਇਹਨੂੰ ਆਪਾਂ ਗਰਮ ਹੋਣਾ ਰੱਖ ਦੇਵਾਂਗੇ। ਤੇ ਹੁਣ ਆਪਾਂ ਇਦਾਂ ਦਾ ਇੱਕ ਸਟੈਂਡ ਲੈ ਲਵਾਂਗੇ। ਅਗਰ ਤੁਹਾਡੇ ਕੋਲ ਇਦਾਂ ਦਾ ਸਟੈਂਡ ਹੈਗਾ, ਠੀਕ ਹੈ, ਜੇ ਨਹੀਂ ਹੈਗਾ ਤਾਂ ਤੁਸੀਂ ਇਹਦੀ ਜਗ੍ਹਾ ਤੇ ਕੁੱਕਰ ਦੇ ਵਿੱਚ ਇੱਕ ਵੱਟਾ ਵੀ ਰੱਖ ਸਕਦੇ ਹੋ ਚੌੜੇ ਵਾਲਾ, ਜਿਹਦੇ ਉੱਤੇ ਬਰਤਨ ਆ ਜਾਵੇ। ਤੇ ਇਦਾਂ ਆਪਾਂ ਇੱਕ ਬਰਫ਼ ਵਾਲਾ ਡੋਂਗਾ ਵੱਡੇ ਵਾਲਾ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਸਾਰੇ ਪਾਸੇ ਲਗਾ ਲੈਣਾ ਵਾ। ਅਗਰ ਤੁਹਾਡੇ ਕੋਲ ਦੇਸੀ ਘਿਓ ਨਹੀਂ ਤੇ ਤੁਸੀਂ ਰਿਫਾਈਨਡ ਆਇਲ ਵੀ ਲਗਾ ਸਕਦੇ ਹੋ। ਤੇ ਆਪਾਂ ਇਹਨੂੰ ਆ ਮੈਲਟ, ਜਿਹੜਾ ਆਪਣਾ ਬੈਟਰ, ਇਹਨੂੰ 10 ਮਿੰਟ ਹੋ ਗਏ ਆ ਭਿੱਜੇ ਹੋਏ ਸੂਜੀ ਵਾਲੇ ਨੂੰ। ਤਾਂ ਹਾਂ, ਹੁਣ ਆਪਾਂ ਇਹਨੂੰ ਖੋਲ੍ਹ ਕੇ ਇਹਦੇ ਵਿੱਚ ਆਪਾਂ ਫੇਰ ਤੋਂ ਇਹਨੂੰ ਇੱਕ ਸਾਈਡ ਤੇ ਘੁਮਾਉਂਦੇ ਹੋਏ ਫੇਰ ਇਹਦੇ ਵਿੱਚ ਈਨੋ ਦਾ ਪੈਕਟ ਪਾ ਲਵਾਂਗੇ। ਤੇ ਈਨੋ ਦੇ ਪੈਕਟ ਤੋਂ ਪਾਉਣ ਤੋਂ ਬਾਅਦ ਆਪਾਂ ਇਹ ਭਾਂਡੇ ਦੇ ਵਿੱਚ ਗਰੀਸ ਕਰਕੇ ਇਹਨੂੰ ਚੰਗੀ ਤਰ੍ਹਾਂ ਤੇ ਇਹ ਬੈਟਰ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਸਾਰਾ। ਤੇ ਹੁਣ ਆਪਾਂ ਇਹਦੇ ਵਿੱਚ ਈਨੋ ਦਾ ਪੈਕਟ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਆਹ ਵਾਲੇ ਬਰਤਨ ਦੇ ਵਿੱਚ ਚੰਗੀ ਤਰ੍ਹਾਂ ਗਰੀਸ ਕਰਕੇ ਇਹਦੇ ਵਿੱਚ ਆਪਾਂ ਉਹ ਵਾਲਾ ਬੈਟਰ ਪਾ ਦੇਵਾਂਗੇ ਸਾਰਾ। ਤੇ ਹੁਣ ਦੇਖੋ, ਆਪਾਂ ਇੱਧਰ ਇੱਕ ਪੈਕਟ ਈਨੋ ਦਾ ਪੂਰਾ ਇਹਦੇ ਵਿੱਚ ਪਾ ਤਾ ਵਾ। ਤੇ ਹੁਣ ਆਪਾਂ ਇਹਨੂੰ ਇੱਕੋ ਸਾਈਡ ਤੇ ਘੁਮਾਉਂਦੇ ਹੋਏ ਥੋੜ੍ਹਾ ਜਿਹਾ ਇਹਦੇ ਉੱਪਰ ਪਾਣੀ ਪਾ ਦੇਵਾਂਗੇ, ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਪਾਣੀ ਪਾ ਦੇਵਾਂਗੇ, ਜਿਹਦੇ ਨਾਲ ਈਨੋ ਜਿਹੜੀ ਆ ਆਪਣੀ ਚੰਗੀ ਤਰ੍ਹਾਂ ਰਿਐਕਸ਼ਨ ਕਰਕੇ ਉਹ ਆਪਣੇ ਬੈਟਰ ਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਫਿਰ ਆਪਾਂ ਇਹ ਬੈਟਰ ਨੂੰ ਸਾਰਾ ਉਹਦੇ ਵਿੱਚ ਪਾ ਦੇਵਾਂਗੇ। ਇਹ ਕੰਟੇਨਰ ਦੇ ਵਿੱਚ ਪਾ ਕੇ ਆਪਾਂ ਇਹਨੂੰ ਗਰਮ ਵਾਲਾ ਪਾਣੀ ਜਿਹੜਾ ਕੁੱਕਰ ਦਾ ਰੱਖਿਆ ਹੋਇਆ, ਉਹਦੇ ਵਿੱਚ ਰੱਖਾਂਗੇ ਇਹਨੂੰ। ਆਪਾਂ ਹੌਲੀ ਜਿਹੀ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਬੈਟਰ ਨੂੰ ਸਾਰੀ ਸਾਈਡ ਤੋਂ ਪੂੰਝ ਕੇ ਤੇ ਇਹਦੇ ਵਿੱਚ ਪਾ ਦੇਵਾਂਗੇ। ਹੁਣ ਇਹਨੂੰ ਟੈਪ ਕਰਕੇ ਥੋੜ੍ਹਾ ਜਿਹਾ ਤਾਂ ਆਪਾਂ ਫਿਰ ਇਹਨੂੰ ਗਰਮ ਕੁੱਕਰ ਦੇ ਵਿੱਚ ਰੱਖ ਦੇਵਾਂਗੇ, ਜਿਹੜਾ ਆਪਣਾ ਪਾਣੀ ਬੋਇਲ ਹੋ ਗਿਆ ਵਾ, ਉਹਦੇ ਵਿੱਚ ਰੱਖ ਕੇ ਫਿਰ ਆਪਾਂ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਸਿਮ ਤੋਂ ਲੋ ਤੋਂ ਮੀਡੀਅਮ ਗੈਸ ਦੇ ਉੱਪਰ ਰੱਖ ਦੇਵਾਂਗੇ। ਤੇ ਗੈਸ ਨੂੰ ਆਪਾਂ ਬਿਲਕੁਲ ਹੀ ਲੋ ਤੋਂ ਮੀਡੀਅਮ ਰੱਖਣਾ ਤੇ ਆਪਾਂ ਇਹਦੀ ਸੀਟੀ ਲਾਹ ਦੇਵਾਂਗੇ, ਸੀਟੀ ਨਹੀਂ ਇਹਦੇ ਉੱਪਰ ਲੱਗੀ ਰਹਿਣ ਦੇਣੀ। ਤੇ ਫਿਰ ਬਹੁਤ ਵਧੀਆ ਆਪਣਾ ਕੇਕ ਬਣ ਜਾਊਗਾ। ਅੱਧਾ ਪੌਣਾ ਘੰਟਾ ਤੋਂ ਬਾਅਦ ਆਪਾਂ ਦੇਖਾਂਗੇ ਕਿ ਆਪਣਾ ਕੇਕ ਕਿੱਦਾਂ। ਕੁੱਕਰ ਵਿੱਚ ਬਣਾ ਰਹੇ ਆ, ਮਾਈਕ੍ਰੋਵੇਵ ਵੀ ਆਪਣੇ ਕੋਲ ਹੈਗਾ, ਪਰ ਆਪਾਂ ਮਾਈਕ੍ਰੋਵੇਵ 'ਚ ਨਹੀਂ ਬਣਾਵਾਂਗੇ, ਜਿਨ੍ਹਾਂ ਕੋਲ ਨਹੀਂ ਹੈਗਾ ਉਹ ਵੀ ਸਿੱਖ ਸਕਣ।
ਜਿੰਨਾ ਚਿਰ ਆਪਣਾ ਕੇਕ ਕੁੱਕ ਹੁੰਦਾ, ਓਨਾ ਚਿਰ ਆਪਾਂ ਆਪਣੀਆਂ ਭਿੰਡੀਆਂ ਕੱਟ ਲੈਂਦੇ ਆਂ ਤੇ ਆਪਾਂ ਸਬਜ਼ੀ ਦੀ ਤਿਆਰੀ ਕਰ ਲੈਂਦੇ ਆਂ। ਫਿਰ ਬੱਚਿਆਂ ਨੇ ਟਿਊਸ਼ਨ ਤੋਂ ਆ ਜਾਣਾ, ਉਹਨਾਂ ਨੇ ਕੇਕ ਮੰਗਣਾ ਵਾ। ਗਾਇਸ, ਦੱਸਿਓ, ਫਿਰ ਆਪਾਂ ਤੁਹਾਨੂੰ ਕੇਕ ਬਣਾ ਕੇ ਵਿਖਾਉਂਦੇ, ਫਿਰ ਦੱਸਿਓ ਕਿੱਦਾਂ ਦਾ ਬਣਿਆ ਖਾ ਕੇ। ਆਪਾਂ ਤੁਹਾਨੂੰ ਬੱਚੇ ਫੀਡਬੈਕ ਦੇਣਗੇ। ਤੇ ਹੁਣ ਓਨਾ ਚਿਰ ਆਪਾਂ ਭਿੰਡੀਆਂ ਕੱਟ ਲੈਂਦੇ ਆਂ। ਆਪਾਂ ਬੈਠੇ ਹੁਣ ਭਿੰਡੀਆਂ ਕੱਟਣ। ਜਿੰਨਾ ਚਿਰ ਕੇਕ ਬਣਦਾ ਪਿਆ, ਓਨਾ ਚਿਰ ਆਪਾਂ ਭਿੰਡੀਆਂ ਦੀ ਤਿਆਰੀ ਕਰ ਲੈਂਦੇ ਸਬਜ਼ੀ ਦੀ। ਆ ਜਾਓ ਗਾਇਸ, ਜਿਹਨੇ ਜਿਹਨੇ ਭਿੰਡੀਆਂ ਦੀ ਸਬਜ਼ੀ ਖਾਣੀ ਆ, ਆਪਾਂ ਭਿੰਡੀਆਂ ਕੱਟ ਰਹੇ ਆਂ ਤੇ ਜਿਹਨੇ ਜਿਹਨੇ ਖਾਣੀ ਆ ਉਹ ਆ ਸਕਦਾ ਵਾ। ਇੱਧਰੋਂ ਭਿੰਡੀਆਂ ਬਣਾਉਣੀਆਂ ਆਪਾਂ ਹੁਣੇ, ਆਪਾਂ ਭਿੰਡੀਆਂ ਕੱਟ ਰਹੇ ਆਂ। ਤੇ ਆ ਜਾਓ ਜਿਹਨੇ ਜਿਹਨੇ ਖਾਣੀ ਆ ਗਾਇਸ। ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਮੇਰੇ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਇੰਨੀ ਦੁਨੀਆ ਨੂੰ ਤੁਸੀਂ ਵੇਖਦੇ ਹੋ, ਸਾਨੂੰ ਵੀ ਦੇਖੋ ਤੇ ਸਾਨੂੰ ਵੀ ਖੁਸ਼ੀ ਹੋਵੇ ਤੇ ਅਸੀਂ ਵੀ, ਸਾਡੇ ਤੇ ਵੀ ਹੌਸਲਾ ਆਵੇ, ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਬਣਾਈਏ। ਤੇ ਗਾਇਜ਼, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਭਿੰਡੀਆਂ ਦੀ ਸਬਜ਼ੀ ਖਾ ਲਓ ਜਿਹਨੇ ਜਿਹਨੇ ਖਾਣੀ। ਨਵੀਆਂ ਨਵੀਆਂ ਭਿੰਡੀਆਂ ਆਈਆਂ ਹੁਣ ਬਾਜ਼ਾਰ 'ਚ ਤੇ ਮੈਂ ਮੰਡੀਓਂ ਲਿਆਈ ਸੀ। ਹਾਲੇ ਤਾਂ ਭਿੰਡੀਆਂ ਮਹਿੰਗੀਆਂ ਵਾ, ਪਰ ਬੱਚੇ ਭਿੰਡੀਆਂ ਖਾਣਾ ਬਹੁਤ ਪਸੰਦ। ਭਿੰਡੀਆਂ ਸਾਰੀਆਂ ਕੱਟ ਲਈਆਂ, ਹੁਣ ਆਪਾਂ ਕੱਟਾਂਗੇ ਪਿਆਜ਼। ਹੁਣ ਆਪਾਂ ਕੱਟਾਂਗੇ ਭਿੰਡੀਆਂ ਵਾਸਤੇ ਪਿਆਜ਼। ਆਪਾਂ ਚਾਰ ਪਿਆਜ਼ ਲੈ ਲਏ ਇੱਧਰ ਵੱਡੇ ਵੱਡੇ। ਕੱਟਿਆ ਗਿਆ, ਆਪਾਂ ਚਾਰ ਪਿਆਜ਼ ਕੱਟ ਲਏ ਆ। ਤੇ ਇੱਧਰ ਆਪਾਂ ਅੱਧਾ ਘੰਟਾ ਪੌਣਾ ਹੋ ਗਿਆ ਇਹਨੂੰ ਗੈਸ ਤੇ, ਤੇ ਆਪਾਂ ਗੈਸ ਵੀ ਬੰਦ ਕਰ ਦੇਣ ਲੱਗੇ ਆਂ। ਤੇ ਜਦੋਂ ਹੁਣ ਆਪਾਂ ਉੱਪਰ ਚੱਲੇ ਕੱਪੜੇ ਲਾਉਣ, ਆ ਕੇ ਆਪਾਂ ਇਹਨੂੰ ਦੇਖਦੇ ਆਂ ਜਿੰਨੇ ਠੰਡਾ ਹੋ ਜਾਊਗਾ। ਜਦੋਂ ਇਹ ਠੰਡਾ ਹੋ ਜਾਊਗਾ ਤਾਂ ਫਿਰ ਆਪਾਂ ਇਹਨੂੰ ਖੋਲ੍ਹ ਕੇ ਦੇਖਾਂਗੇ ਕਿ ਆਪਣਾ ਕੇਕ ਬਣ ਗਿਆ ਵਾ। ਆਪਾਂ ਦੇਖੋ ਕਿੰਨੇ ਕੱਪੜੇ ਆਪਾਂ ਵਾਹਵਾ ਧੋਤੇ ਸੀ, ਕੁਛ ਆਪਾਂ ਪਹਿਲਾਂ ਲਾਹ ਲਿਆਏ ਸੀ, ਕੁਛ ਆਪਾਂ ਹੁਣ ਲਾਹ ਕੇ ਲਿਆਏ ਆਂ। ਬੰਦ ਕੀਤੇ ਨੂੰ। ਹੁਣ ਆਪਾਂ ਇਹਨੂੰ ਖੋਲ੍ਹ ਕੇ ਵੇਖਦੇ ਆਂ ਕੀ ਬਣਿਆ।
ਦੇਖੋ ਗਾਇਸ, ਆਪਣਾ ਕੇਕ ਬਣ ਕੇ ਹੋ ਗਿਆ ਰੈਡੀ। ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਪਹਿਲਾਂ ਚੈੱਕ ਕਰ ਲਈਏ ਨਾਈਫ ਨਾਲ ਕਿ ਬਣ ਗਿਆ। ਹਾਂ, ਨਾਈਫ ਸਾਫ਼ ਆ ਰਿਹਾ ਵਾ। ਆਪਣਾ ਬਣ ਗਿਆ ਕੇਕ। ਦੇਖੋ ਗਾਇਸ, ਬਿਲਕੁਲ ਨਾਈਫ ਸਾਫ਼ ਆ ਰਿਹਾ ਵਾ। ਆਪਣਾ ਕੇਕ ਰੈਡੀ ਹੋ ਗਿਆ ਵਾ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ ਥੋੜ੍ਹਾ ਟਾਈਮ ਬਾਹਰ ਕੱਢ ਕੇ। ਇਹ ਠੰਡਾ ਹੋ ਗਿਆ ਸੀ ਕੁੱਕਰ, ਆਪਾਂ ਤਾਂ ਹੀ ਇਹਦੇ ਵਿੱਚ ਰੱਖਿਆ ਸੀ। ਹੁਣ ਆਪਾਂ ਇਹਨੂੰ ਥੋੜ੍ਹਾ ਟਾਈਮ ਰੱਖ ਦੇਵਾਂਗੇ, ਫਿਰ ਆਪਾਂ ਇਹਨੂੰ ਕੱਢਾਂਗੇ ਪਲੇਟ 'ਚ। ਤੇ ਗਾਇਜ਼, ਹਾਲੇ ਗਰਮ ਹੈ, ਇਹਨੂੰ ਆਪਾਂ ਬਿਲਕੁਲ ਨਹੀਂ ਛੇੜਾਂਗੇ। ਜਦੋਂ ਇਹ ਬਿਲਕੁਲ ਠੰਡਾ ਹੋ ਜਾਊਗਾ, ਫਿਰ ਆਪਾਂ ਇਹਨੂੰ ਇੱਕ ਪਲੇਟ 'ਚ ਕੱਢਾਂਗੇ। ਤਾਂ ਨਾ ਆਪਾਂ ਸਾਰੇ ਪਾਸਿਓਂ ਇਹਨੂੰ ਅਲੱਗ ਕਰ ਲਾਂਗੇ ਇੱਦਾਂ ਕਰਕੇ। ਤੇ ਹੁਣ ਆਪਾਂ ਇਹਨੂੰ ਠੰਡਾ ਹੋ ਗਿਆ ਵਾ, ਇੱਕ ਪਲੇਟ 'ਚ ਇਹਨੂੰ ਇੱਦਾਂ ਪੁੱਠਾ ਕਰਕੇ ਕੱਢ ਲਾਂਗੇ। ਦੇਖੋ ਗਾਇਜ਼, ਕਿੰਨੀ ਆਸਾਨੀ ਨਾਲ ਆਪਣਾ ਕੇਕ ਬਣ ਕੇ ਹੋ ਗਿਆ ਰੈਡੀ ਤੇ ਨਿਕਲ ਵੀ ਗਿਆ। ਤੇ ਵੇਖੋ ਕਿੰਨਾ ਸਪੰਜੀ ਆ, ਕਿੰਨਾ ਸਪੰਜੀ ਬਣਿਆ ਵਾ, ਕਿੰਨਾ ਵਧੀਆ ਕੇਕ ਬਣਿਆ ਆਪਣਾ। ਇਹਨੂੰ ਆਪਾਂ ਇਹਦੇ ਉੱਪਰੋਂ ਡੈਕੋਰੇਟ ਵੀ ਕਰ ਸਕਦੇ ਹਾਂ ਜਿੱਦਾਂ ਮਰਜ਼ੀ। ਜੇ ਕਿਸੇ ਦਾ ਬਰਥਡੇ ਹੋਵੇ, ਘਰੇ ਬਣਾ ਕੇ ਆਪਾਂ ਇਹਨੂੰ ਡੈਕੋਰੇਟ ਕਰਕੇ ਬਾਜ਼ਾਰ ਨਾਲੋਂ ਆਪਾਂ ਘਰ 'ਚ ਕੇਕ ਵਧੀਆ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਜੇ ਤੁਸੀਂ ਨਹੀਂ ਡੈਕੋਰੇਟ ਕਰਨਾ ਚਾਹੁੰਦੇ ਤੇ ਤੁਸੀਂ ਇਹਨੂੰ ਇੱਦਾਂ ਵੀ ਨਾਮ ਕੱਟ ਸਕਦੇ ਆ। ਇੱਕ ਜੈਮ ਲੈ ਕੇ, ਇੱਕ ਕੀਪ ਬਣਾ ਕੇ ਮਹਿੰਦੀ ਵਾਲੀ, ਤੇ ਉਹਦੇ ਵਿੱਚ ਪਾ ਕੇ ਤੁਸੀਂ ਇਹਦੇ ਉੱਪਰ ਨਾਮ ਲਿਖ ਕੇ ਤੇ ਇਹਨੂੰ ਇੱਦਾਂ ਵੀ ਕਰ ਸਕਦੇ ਹੋ। ਤੇ ਜੇ ਤੁਸੀਂ ਕਰੀਮ ਨਾਲ ਡੈਕੋਰੇਟ ਕਰਕੇ ਨਾਮ ਲਿਖਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰ ਸਕਦੇ ਹੋ। ਤੇ ਮੈਂ ਤਾਂ ਇੱਦਾਂ ਸਿੰਪਲ ਹੀ ਅੱਜ ਬਣਾਇਆ ਵਾ ਬੱਚਿਆਂ ਵਾਸਤੇ, ਕਿਉਂਕਿ ਬੱਚਿਆਂ ਨੇ ਖਾਣਾ ਵਾ। ਤੇ ਬੱਚੇ ਮੈਨੂੰ ਕਹਿ ਕੇ ਗਏ ਸੀ ਕਿ ਮੰਮਾ, ਅਸੀਂ ਟਿਊਸ਼ਨ ਜਾ ਰਹੇ ਹਾਂ, ਆਉਂਦਿਆਂ ਨੂੰ ਸਾਡੇ ਕੇਕ ਬਣਿਆ ਹੋਣਾ ਚਾਹੀਦਾ। ਤੇ ਦੇਖੋ ਗਾਇਸ, ਕਿੰਨਾ ਵਧੀਆ ਆਪਣਾ ਕੇਕ ਬਣ ਕੇ ਹੋ ਗਿਆ ਰੈਡੀ। ਹੁਣ ਦਿੰਦੇ ਹਾਂ ਲੁਕੋ ਤੇ ਬੱਚੇ ਆਉਣਗੇ ਟਿਊਸ਼ਨ ਤੋਂ ਤੇ ਉਹਨਾਂ ਦਾ ਰਿਐਕਸ਼ਨ ਵੇਖਾਂਗੇ ਆਪਾਂ। ਉਹਨਾਂ ਨੂੰ ਕਹਿਣਾ ਕਿ ਕੇਕ ਹੋ ਗਿਆ ਖਰਾਬ, ਤੇ ਆਪਾਂ ਇਹਨੂੰ ਲੁਕੋ ਦਿੰਦੇ ਹਾਂ, ਦੇਖਦੇ ਹਾਂ ਬੱਚੇ ਕੀ ਕਰਦੇ ਆ। ਦੇਖੋ ਗਾਇਜ਼, ਆਪਾਂ ਇੱਥੇ ਕੇਕ ਲੁਕੋਤਾ ਵਾ, ਬੱਚੇ ਦੇਖਦੇ ਕੀ ਕਰ। ਆਪਣੀ ਸਬਜ਼ੀ ਵੀ ਬਣ ਗਈ ਹੈ ਤੇ ਇੱਧਰ ਆਪਣਾ ਆਟਾ ਵੀ ਗੁੱਝ ਗਿਆ ਵਾ। ਤੇ ਹੁਣ ਆਪਾਂ ਕਰਾਂਗੇ ਭਾਂਡੇ ਸਾਫ਼। ਤੇ ਇੱਧਰ ਆਪਣਾ ਆਟਾ ਹੋ ਗਿਆ ਤੇ ਇੱਧਰ ਸਬਜ਼ੀ ਬਣ ਗਈ ਆਪਣੀ। ਸਾਫ਼ ਕਰ ਲਏ ਆ, ਕਲੀਨ ਕਰ ਲਏ ਆ। ਹੁਣ ਆਪਾਂ ਹੋ ਗਏ ਫ੍ਰੀ। ਹੁਣ ਆਪਾਂ ਚਪਾਤੀਆਂ ਬਣਾਵਾਂਗੇ ਥੋੜ੍ਹਾ ਰੁਕ ਕੇ। ਗਾਇਜ਼, ਬੱਚੇ ਆ ਗਏ ਟਿਊਸ਼ਨ ਤੋਂ। ਮੈਂ ਕੀ ਕਰਾਂ, ਕੇਕ ਸੜ ਗਿਆ, ਕੇਕ ਸਾਰਾ ਜਲ ਗਿਆ। ਮੈਂ ਕਦੀ ਕੁੱਕਰ 'ਚ ਬਣਾਇਆ ਨਹੀਂ। ਗਾਇਜ਼, ਪਲੀਜ਼, ਮੇਰੇ ਕੋਲ ਕੇਕ ਸੜ ਗਿਆ, ਮੈਂ ਕੀ ਕਰ ਸਕਦੀ? ਮੈਂ ਜਾ ਕੇ ਉੱਥੇ ਸੁੱਟ ਆਈ ਆ। ਗਾਇਜ਼, ਦੇਖੋ ਬੱਚਿਆਂ ਦਾ ਰਿਐਕਸ਼ਨ। ਮੈਂ ਕੇਕ ਉੱਥੇ ਸੁੱਟ ਆਈ ਜਾ ਕੇ, ਜਾ ਕੇ ਵੇਖ ਲਓ ਭਾਵੇਂ। ਕੁੱਕਰ 'ਚ ਗਾਇਜ਼ ਬਣਾਇਆ ਨਹੀਂ ਹੈ ਤੇ ਮੈਂ ਕੀ ਕਰਾਂ? ਦੇਖੋ ਬੱਚਿਆਂ ਦਾ ਰਿਐਕਸ਼ਨ, ਦੇਖੋ ਗਾਇਜ਼, ਬੱਚਿਆਂ ਦਾ ਰਿਐਕਸ਼ਨ, ਬੱਚਿਆਂ ਦਾ ਕੇਕ ਹੋ ਗਿਆ। ਦੇਖੋ ਬੱਚੇ, ਬੱਚੇ ਹੈਪੀ? ਬੱਚੇ ਖਾ ਕੇ ਕਿੰਨੇ ਹੈਪੀ ਹੋ ਗਏ। ਕਿੰਨਾ ਸਪੰਜੀ। ਦੇਖੋ ਗਾਇਸ।
ਅੱਛਾ।